ਸਵੇਰੇ ਸਵੇਰੇ ਕਿੱਥੋਂ ਆ ਜਾਂਦੇ ਨੇ ਇਹ ਮੰਗਤੇ? ਤੈਨੂੰ ਦਿਖਦਾ ਨਹੀਂ ਇਹ ਸਰਕਾਰੀ ਗੱਡੀ ਹੈ? ਕਾਕਾ, ਵਰਦੀ ਦਾ ਰੋਹਬ ਮੁਜਰਮਾਂ ਤੇ ਝਾੜੀਦਾ ਹੈ, ਭੁੱਖਿਆਂ ਤੇ ਨਹੀਂ।
ਦੁਪਹਿਰ ਦਾ ਸਮਾਂ ਸੀ, ਸੂਰਜ ਸਿਰ ਤੇ ਤਪ ਰਿਹਾ ਹੈ, ਪਰ ਲੁਧਿਆਣਾ ਹਾਈਵੇ ਤੇ ਅੱਜ ਗਰਮੀ ਨਾਲੋਂ ਜ਼ਿਆਦਾ ਦਹਿਸ਼ਤ ਅਤੇ ਰੋਹਬ ਦਾ ਮਾਹੌਲ। ਮੁੱਖ ਮੰਤਰੀ ਸਾਹਿਬ ਦਾ ਕਾਫਲਾ ਪੂਰੀ ਰਫ਼ਤਾਰ ਦੇ ਨਾਲ ਚੰਡੀਗੜ੍ਹ ਵੱਲ ਜਾ ਰਿਹਾ ਸੀ। ਸੜਕ ਦੇ ਦੋਵੇਂ ਪਾਸੇ ਪੁਲਿਸ ਨੇ ਆਮ ਲੋਕਾਂ ਨੂੰ ਰੋਕਿਆ ਹੋਇਆ ਸੀ। ਕੋਈ ਆਪਣੇ ਦਫ਼ਤਰ ਜਾਣ ਲਈ ਲੇਟ ਹੋ ਰਿਹਾ ਸੀ, ਕੋਈ ਹਸਪਤਾਲ ਜਾਣ ਲਈ ਤੜਫ ਰਿਹਾ ਸੀ, ਪਰ ਪ੍ਰੋਟੋਕੋਲ ਦੇ ਨਾਮ ਤੇ ਸਭ ਕੁਝ ਜਾਮ ਸੀ। ਮੁੱਖ ਮੰਤਰੀ ਜੀ ਆਪਣੀ ਚਿੱਟੀ ਫੋਰਚੂਨਰ ਗੱਡੀ ਦੀ ਪਿਛਲੀ ਸੀਟ ਤੇ ਬੈਠੇ ਫਾਈਲਾਂ ਦੇਖ ਰਹੇ ਸੀ। ਅੱਜ ਉਹਨਾਂ ਦੇ ਚਿਹਰੇ ਤੇ ਇੱਕ ਅਜੀਬ ਜਿਹੀ ਬੇਚੈਨੀ ਸੀ, ਸ਼ਾਇਦ ਇਸ ਕਰਕੇ ਕਿ ਅੱਜ ਉਹ ਉਸੇ ਸ਼ਹਿਰ ਵਿੱਚੋਂ ਲੰਘ ਰਹੇ ਸੀ ਜਿੱਥੇ ਕਦੇ ਉਹਨਾਂ ਨੇ ਆਪਣਾ ਸਿਆਸੀ ਸਫ਼ਰ ਇੱਕ ਆਮ ਵਰਕਰ ਵਜੋਂ ਸ਼ੁਰੂ ਕੀਤਾ ਹੈ। ਅਚਾਨਕ ਇੱਕ ਚੌਂਕ ਦੇ ਕੋਲ ਕਾਫਲਾ ਹੌਲੀ ਹੋ ਗਿਆ। ਅੱਗੇ ਕੋਈ ਐਕਸੀਡੈਂਟ ਹੋਇਆ ਸੀ, ਜਿਸ ਕਰਕੇ ਰਸਤਾ ਸਾਫ਼ ਕਰਨ ਦੇ ਵਿੱਚ ਪੁਲਿਸ ਨੂੰ ਸਮਾਂ ਲੱਗ ਰਿਹਾ ਸੀ। ਮੁੱਖ ਮੰਤਰੀ ਦੀ ਗੱਡੀ ਬਿਲਕੁਲ ਟ੍ਰੈਫਿਕ ਲਾਈਟ ਦੇ ਕੋਲ ਆ ਕੇ ਰੁਕਦੀ ਹੈ। ਬਾਹਰ ਦੀ ਦੁਨੀਆ ਏਸੀ ਗੱਡੀ ਦੇ ਕਾਲੇ ਸ਼ੀਸ਼ਿਆਂ ਤੋਂ ਬਹੁਤ ਵੱਖਰੀ ਸੀ। ਬਾਹਰ ਧੂੜ, ਗਰੀਬੀ ਅਤੇ ਬੇਵਸੀ। ਗੱਡੀ ਰੁਕਦਿਆਂ ਹੀ ਸੁਰੱਖਿਆ ਕਰਮਚਾਰੀ ਗੱਡੀ ਦੇ ਵਿੱਚੋਂ ਉਤਰ ਕੇ ਚਾਰੇ ਪਾਸੇ ਘੇਰਾ ਪਾਉਣ ਲੱਗੇ। ਸੜਕ ਦੇ ਕੰਢੇ ਇੱਕ ਬਹੁਤ ਹੀ ਬਜ਼ੁਰਗ ਅਤੇ ਕਮਜ਼ੋਰ ਇਨਸਾਨ ਬੈਠਾ ਸੀ। ਉਸ ਦੇ ਸਿਰ ਤੇ ਇੱਕ ਪੁਰਾਣੀ ਮੈਲੀ ਪੱਗ ਸੀ, ਦਾੜ੍ਹੀ ਖਿੱਲਰੀ ਹੋਈ ਅਤੇ ਸਫੈਦ ਹੋ ਚੁੱਕੀ ਅਤੇ ਸਰੀਰ ਤੇ ਪਾਟੇ ਹੋਏ ਕੱਪੜੇ, ਜੋ ਸ਼ਾਇਦ ਕਿਸੇ ਜ਼ਮਾਨੇ ਦੇ ਵਿੱਚ ਖਾਕੀ ਰੰਗ ਦੇ ਹੁੰਦੇ ਹੋਣਗੇ। ਉਸ ਦੇ ਹੱਥ ਦੇ ਵਿੱਚ ਇੱਕ ਕੌਲਾ, ਪਰ ਉਹ ਭੀਖ ਮੰਗਣ ਵਾਲਾ ਨਹੀਂ, ਲੋਕਾਂ ਦੇ ਪਿੱਛੇ ਨਹੀਂ ਭੱਜ ਰਿਹਾ ਸੀ। ਉਹ ਬਸ ਚੁੱਪਚਾਪ ਬੈਠਾ ਆਉਂਦੀਆਂ ਜਾਂਦੀਆਂ ਗੱਡੀਆਂ ਨੂੰ ਘੂਰ ਰਿਹਾ ਸੀ। ਉਸ ਦੀਆਂ ਅੱਖਾਂ, ਉਹਨਾਂ ਅੱਖਾਂ ਵਿੱਚ ਭੁੱਖ ਨਹੀਂ, ਸਗੋਂ ਇੱਕ ਅਜੀਬ ਜਿਹਾ ਖਾਲੀਪਣ ਅਤੇ ਗੁੱਸਾ ਸੀ। ਇੱਕ ਕਮਾਂਡੋ ਉਸ ਬਜ਼ੁਰਗ ਦੇ ਵੱਲ ਵਧਿਆ ਅਤੇ ਡੰਡਾ ਦਿਖਾਉਂਦੇ ਹੋਏ ਚੀਕਿਆ, "ਓਏ ਬੁੱਢੇ, ਇੱਥੋਂ ਉੱਠ, ਸਾਹਿਬ ਦੀ ਗੱਡੀ ਖੜ੍ਹੀ ਹੈ, ਪਿੱਛੇ ਹੋ ਚੱਲ, ਨਹੀਂ ਤਾਂ ਤੇਰੇ ਉੱਪਰ ਮੈਂ ਲਾਠੀ ਚਾਰਜ ਕਰ ਦਿਆਂਗਾ।" ਉਸ ਬਜ਼ੁਰਗ ਨੇ ਕਮਾਂਡੋ ਵੱਲ ਸਿਰ ਚੁੱਕ ਕੇ ਦੇਖਿਆ। ਉਸ ਦੀ ਨਜ਼ਰ ਵਿੱਚ ਇੰਨਾ ਤਿੱਖਾਪਣ ਸੀ ਕਿ ਕਮਾਂਡੋ ਦਾ ਹੱਥ ਇੱਕ ਪਲ ਲਈ ਰੁਕ ਹੀ ਗਿਆ। ਬਜ਼ੁਰਗ ਨੇ ਕੰਬਦੀ ਭਰ ਆਵਾਜ਼ ਦੇ ਵਿੱਚ ਆਖਿਆ, "ਡਰਾ ਨਾ ਜਵਾਨ, ਮੈਂ ਬੰਦੂਕਾਂ ਦੀਆਂ ਨਾਲਾਂ ਅੱਗੇ ਛਾਤੀ ਤਾਣ ਕੇ ਖੜ੍ਹਨ ਵਾਲਾ ਬੰਦਾ ਹਾਂ। ਅੱਜ ਭੁੱਖ ਨੇ ਕਮਜ਼ੋਰ ਕਰ ਦਿੱਤਾ, ਨਹੀਂ ਤਾਂ ਤੇਰੇ ਵਰਗੇ ਕਮਾਂਡੋ ਮੇਰੀ ਸੁਰੱਖਿਆ ਦੇ ਵਿੱਚ ਖੜ੍ਹਦੇ ਸੀ।" ਇਹ ਸ਼ੋਰ ਸੁਣ ਕੇ ਮੁੱਖ ਮੰਤਰੀ ਜੀ ਨੇ ਗੱਡੀ ਦਾ ਸ਼ੀਸ਼ਾ ਥੋੜ੍ਹਾ ਜਿਹਾ ਥੱਲੇ ਕੀਤਾ। ਉਹ ਦੇਖਣਾ ਚਾਹੁੰਦੇ ਸੀ ਕਿ ਰੌਲਾ ਕੀ ਹੈ। ਜਿਵੇਂ ਹੀ ਸ਼ੀਸ਼ਾ ਥੱਲੇ ਹੋਇਆ, ਮੁੱਖ ਮੰਤਰੀ ਦੀ ਨਜ਼ਰ ਸਿੱਧੀ ਉਸ ਬਜ਼ੁਰਗ ਦੇ ਚਿਹਰੇ ਤੇ ਪਈ। ਧੁੱਪ ਸਿੱਧੀ ਉਸ ਬਜ਼ੁਰਗ ਦੇ ਚਿਹਰੇ ਤੇ ਪੈ ਰਹੀ ਸੀ। ਉਸ ਦੇ ਮੱਥੇ ਤੇ ਇੱਕ ਪੁਰਾਣਾ ਡੂੰਘਾ ਜ਼ਖਮ ਦਾ ਨਿਸ਼ਾਨ ਵੀ ਸੀ। ਮੁੱਖ ਮੰਤਰੀ ਦਾ ਦਿਲ ਜ਼ੋਰ ਨਾਲ ਧੜਕਿਆ। ਇਹ ਨਿਸ਼ਾਨ, ਇਹ ਅੱਖਾਂ, ਇਹ ਇਹ ਨਹੀਂ ਹੋ ਸਕਦਾ, ਮੁੱਖ ਮੰਤਰੀ ਨੇ ਆਪਣੇ ਮਨ ਦੇ ਵਿੱਚ ਸੋਚਿਆ, ਪਰ ਦਿਮਾਗ ਦੇ ਕਿਸੇ ਕੋਨੇ ਦੇ ਵਿੱਚ ਇੱਕ 20 ਸਾਲ ਪੁਰਾਣੀ ਤਸਵੀਰ ਸਾਫ਼ ਹੋ ਗਈ ਸੀ। ਉਹ ਉਹੀ ਚਿਹਰਾ ਸੀ। ਇਹ DSP Balwinder Singh, ਕਾਲਪਨਿਕ ਨਾਮ ਸੀ, ਉਹੀ ਇਮਾਨਦਾਰ ਅਫਸਰ ਜਿਸ ਦੇ ਨਾਲ ਮੁੱਖ ਮੰਤਰੀ ਜੀ ਨੇ ਆਪਣੀ ਜਵਾਨੀ ਦੇ ਦਿਨਾਂ ਦੇ ਵਿੱਚ ਕਲਰਕ ਵਜੋਂ ਕੰਮ ਕੀਤਾ ਸੀ। ਉਹੀ ਅਫਸਰ ਜਿਸ ਨੇ ਇੱਕ ਵਾਰ ਗੁੰਡਿਆਂ ਤੋਂ ਉਹਨਾਂ ਦੀ ਜਾਨ ਬਚਾਈ ਸੀ। ਉਹੀ ਅਫਸਰ ਜਿਸ ਨੂੰ ਪੂਰਾ ਪੰਜਾਬ ਸਿੰਘਮ ਕਹਿੰਦਾ ਹੁੰਦਾ ਸੀ। ਮੁੱਖ ਮੰਤਰੀ ਨੇ ਤੁਰੰਤ ਦਰਵਾਜ਼ਾ ਖੋਲ੍ਹਿਆ ਅਤੇ ਬਾਹਰ ਨਿਕਲ ਆਏ। ਸੁਰੱਖਿਆ ਅਮਲੇ ਦੇ ਵਿੱਚ ਭਾਜੜ ਪੈ ਗਈ। ਸਰ, ਸਰ, ਤੁਸੀਂ ਬਾਹਰ ਕਿਉਂ ਆ ਗਏ? ਖਤਰਾ ਹੋ ਸਕਦਾ ਹੈ। SSP ਭੱਜਿਆ ਹੋਇਆ ਆਇਆ, ਪਰ ਮੁੱਖ ਮੰਤਰੀ ਨੇ ਕਿਸੇ ਦੀ ਨਹੀਂ ਸੁਣੀ। ਉਹ ਤੇਜ਼ ਕਦਮਾਂ ਨਾਲ ਉਸ ਮੈਲੇ ਕੁਚੈਲੇ ਭਿਖਾਰੀ ਦੇ ਵੱਲ ਵਧੇ। ਬਜ਼ੁਰਗ ਨੇ ਦੇਖਿਆ ਕਿ ਇੱਕ ਵੱਡਾ ਨੇਤਾ ਉਸ ਵੱਲ ਆ ਰਿਹਾ ਹੈ। ਉਸਨੇ ਆਪਣਾ ਸਿਰ ਨੀਵਾਂ ਕਰ ਲਿਆ ਅਤੇ ਉੱਥੋਂ ਜਾਣ ਦੀ ਕੋਸ਼ਿਸ਼ ਕੀਤੀ। ਸ਼ਾਇਦ ਉਹ ਆਪਣੀ ਪਹਿਚਾਣ ਲੁਕਾਉਣਾ ਚਾਹੁੰਦਾ ਸੀ, ਪਰ ਮੁੱਖ ਮੰਤਰੀ ਨੇ ਜਾ ਕੇ ਉਸ ਦਾ ਹੱਥ ਫੜ ਲਿਆ। ਉਹ ਹੱਥ ਜੋ ਕਦੇ ਸਖਤ ਹੁੰਦੇ ਸਨ, ਅੱਜ ਪੱਥਰ ਵਾਂਗ ਖੁਰਦਰੇ ਅਤੇ ਕਮਜ਼ੋਰ ਸੀ। ਮੁੱਖ ਮੰਤਰੀ ਨੇ ਭਰੀ ਹੋਈ ਆਵਾਜ਼ ਦੇ ਵਿੱਚ ਆਖਿਆ, DSP ਸਾਹਿਬ, ਬਲਵਿੰਦਰ ਸਰ, ਤੁਸੀਂ ਇੱਥੇ ਇਸ ਹਾਲਤ ਦੇ ਵਿੱਚ? ਬਜ਼ੁਰਗ ਨੇ ਆਪਣਾ ਚਿਹਰਾ ਦੂਜੇ ਪਾਸੇ ਕਰ ਲਿਆ ਅਤੇ ਰੋਂਦੇ ਹੋਏ ਆਖਿਆ, ਨਹੀਂ ਹਜ਼ੂਰ, ਤੁਸੀਂ ਭੁਲੇਖਾ ਖਾ ਰਹੇ ਹੋ। ਮੈਂ ਕੋਈ DSP ਨਹੀਂ ਹਾਂ, ਮੈਂ ਤੇ ਇੱਕ ਬਦਕਿਸਮਤ ਮੰਗਤਾ ਹਾਂ, ਮੈਨੂੰ ਜਾਣ ਦਿਓ। ਮੁੱਖ ਮੰਤਰੀ ਨੇ ਜ਼ਬਰਦਸਤੀ ਉਸ ਦਾ ਚਿਹਰਾ ਆਪਣੇ ਵੱਲ ਘੁਮਾਇਆ। ਮੈਂ ਤੁਹਾਨੂੰ ਕਿਵੇਂ ਭੁੱਲ ਸਕਦਾ ਹਾਂ ਸਰ? ਇਹ ਮੱਥੇ ਦਾ ਨਿਸ਼ਾਨ, ਇਹ ਉਹੀ ਨਿਸ਼ਾਨ ਹੈ ਜੋ ਤੁਹਾਨੂੰ ਉਦੋਂ ਮਿਲਿਆ ਸੀ ਜਦੋਂ ਤੁਸੀਂ ਦੰਗਿਆਂ ਦੌਰਾਨ ਮੇਰੀ ਜਾਨ ਬਚਾਈ ਸੀ। ਤੁਸੀਂ ਤਾਂ ਮੇਰੇ ਆਦਰਸ਼ ਸੀ, ਤੁਹਾਡੀ ਇਮਾਨਦਾਰੀ ਦੀਆਂ ਕਸਮਾਂ ਖਾਧੀਆਂ ਜਾਂਦੀਆਂ ਸਨ, ਪਰ ਅੱਜ ਉਹ ਵਰਦੀ ਦੀ ਜਗ੍ਹਾ ਇਹ ਚੀਥੜੇ ਕਿਵੇਂ? ਉੱਥੇ ਖੜ੍ਹੀ ਭੀੜ ਅਤੇ ਪੁਲਿਸ ਵਾਲੇ ਹੈਰਾਨ ਹੋ ਗਏ। ਉੱਥੇ ਇੱਕ ਸੂਬੇ ਦਾ ਮੁੱਖ ਮੰਤਰੀ ਇੱਕ ਸੜਕ ਛਾਪ ਮੰਗਤੇ ਦੇ ਹੱਥ ਫੜ ਕੇ ਖੜ੍ਹਾ ਸੀ, ਉਸ ਨੂੰ ਸਰ ਕਹਿ ਰਿਹਾ ਸੀ। DSP Balwinder Singh ਦੀਆਂ ਅੱਖਾਂ ਦੇ ਵਿੱਚੋਂ ਹੰਝੂਆਂ ਦਾ ਹੜ੍ਹ ਵਹਿ ਤੁਰਿਆ। ਉਸ ਦਾ ਸਬਰ ਟੁੱਟ ਗਿਆ। ਉਸਨੇ ਕੰਬਦੇ ਹੋਏ ਬੁੱਲ੍ਹਾਂ ਦੇ ਨਾਲ ਕਿਹਾ, ਮੁੱਖ ਮੰਤਰੀ ਜੀ, ਇਮਾਨਦਾਰੀ ਦੀ ਕੀਮਤ ਅਕਸਰ ਇਨਸਾਨ ਨੂੰ ਆਪਣੀ ਜ਼ਿੰਦਗੀ ਅਤੇ ਇੱਜ਼ਤ ਦੇ ਕੇ ਚੁਕਾਉਣੀ ਪੈਂਦੀ ਹੈ। ਮੈਂ ਸੋਚਿਆ ਸੀ ਕਿ ਮੈਂ ਦੇਸ਼ ਦੀ ਸੇਵਾ ਕਰ ਰਿਹਾ ਹਾਂ, ਪਰ ਮੈਨੂੰ ਨਹੀਂ ਪਤਾ ਸੀ ਕਿ ਜਿਸ ਸਿਸਟਮ ਨੂੰ ਮੈਂ ਬਚਾ ਰਿਹਾ ਸੀ, ਉਹੀ ਸਿਸਟਮ ਇੱਕ ਦਿਨ ਮੇਰੇ ਪੈਰਾਂ ਹੇਠੋਂ ਜ਼ਮੀਨ ਖਿੱਚ ਲਵੇਗਾ। ਅੱਜ ਮੈਂ ਭੀਖ ਪੈਸਿਆਂ ਦੀ ਨਹੀਂ ਮੰਗ ਰਿਹਾ, ਮੈਂ ਇਨਸਾਨ ਦੀ ਭੀਖ ਮੰਗ ਰਿਹਾ ਹਾਂ ਜੋ ਪਿਛਲੇ 10 ਸਾਲਾਂ ਤੋਂ ਮੈਨੂੰ ਨਹੀਂ ਮਿਲਿਆ। ਮੈਂ ਇਨਸਾਫ ਦੇ ਲਈ ਅੱਜ ਦਰ-ਬਦਰ ਠੋਕਰਾਂ ਖਾ ਰਿਹਾ ਹਾਂ। ਮੈਂ ਇਨਸਾਫ ਦੀ ਭੀਖ ਮੰਗ ਰਿਹਾ ਹਾਂ। ਮੁੱਖ ਮੰਤਰੀ ਨੇ ਉਹਨਾਂ ਨੂੰ ਗਲੇ ਨਾਲ ਲਗਾ ਲਿਆ। ਤੁਸੀਂ ਮੇਰੇ ਨਾਲ ਚੱਲੋ ਸਰ, ਮੇਰੀ ਗੱਡੀ ਦੇ ਵਿੱਚ ਬੈਠੋ। ਅੱਜ ਮੈਂ ਜਾਣਨਾ ਚਾਹੁੰਦਾ ਹਾਂ ਕਿ ਆਖਰ ਅਜਿਹਾ ਕੀ ਭਾਣਾ ਵਰਤਿਆ ਕਿ ਸ਼ੇਰ ਵਰਗਾ ਅਫਸਰ ਸੜਕਾਂ ਤੇ ਰੁਲ ਰਿਹਾ ਹੈ। ਕਿਸ ਨੇ ਕੀਤਾ ਤੁਹਾਡੇ ਨਾਲ ਇਹ ਹਾਲ? ਆਪ ਜੀ ਦਾ ਕਿਵੇਂ ਹੋਇਆ? ਮੁੱਖ ਮੰਤਰੀ ਨੇ DSP ਨੂੰ ਆਪਣੀ ਸਰਕਾਰੀ ਗੱਡੀ ਦੇ ਵਿੱਚ ਬਿਠਾਇਆ, ਜਿਸ ਗੱਡੀ ਦੇ ਵਿੱਚ ਬੈਠਣ ਲਈ ਵੱਡੇ ਵੱਡੇ ਮੰਤਰੀ ਤਰਸਦੇ ਸਨ।
ਅੱਜ ਉਸ ਗੱਡੀ ਦੀ ਸੀਟ ਤੇ ਇੱਕ ਮੈਲਾ ਕੁਚੈਲਾ ਇਨਸਾਨ ਬੈਠਾ ਸੀ। ਪਰ ਇਹ ਸਫ਼ਰ ਸਿਰਫ ਸਫ਼ਰ ਨਹੀਂ ਸੀ, ਇਹ ਇੱਕ ਅਤੀਤ ਦੇ ਦਰਦਨਾਕ ਪੰਨੇ ਖੁੱਲ੍ਹਣ ਦੀ ਸ਼ੁਰੂਆਤ ਸੀ। ਗੱਡੀ ਚੱਲ ਪਈ। ਏਸੀ ਦੀ ਠੰਡਕ ਦੇ ਵਿੱਚ ਬੈਠੇ ਬਲਵਿੰਦਰ ਸਿੰਘ ਨੇ ਪਾਣੀ ਦਾ ਘੁੱਟ ਭਰਿਆ ਅਤੇ ਉਹ ਕਹਾਣੀ ਸੁਣਾਉਣੀ ਸ਼ੁਰੂ ਕੀਤੀ ਜਿਸ ਨੇ ਮੁੱਖ ਮੰਤਰੀ ਦੇ ਪੈਰਾਂ ਹੇਠੋਂ ਜ਼ਮੀਨ ਕੱਢ ਦਿੱਤੀ। ਉਹ ਕਹਾਣੀ ਸੀ ਇੱਕ ਝੂਠੇ ਇਲਜ਼ਾਮ ਦੀ, ਇੱਕ ਆਪਣੇ ਹੀ ਖੂਨ ਦੇ ਧੋਖੇ ਦੀ, ਇੱਕ ਭਿਆਨਕ ਸਾਜ਼ਿਸ਼ ਦੀ। ਆਖਰ ਕੀ ਹੋਇਆ ਸੀ ਉਸ ਰਾਤ? ਕਿਉਂ ਖੋਹੀ ਗਈ ਸੀ ਬਲਵਿੰਦਰ ਸਿੰਘ ਦੀ ਵਰਦੀ ਅਤੇ ਕਿਹੜਾ ਆਪਣਾ ਸੀ ਜਿਸ ਨੇ ਇਸ ਇਮਾਨਦਾਰ ਅਫਸਰ ਨੂੰ ਜਿੰਦਾ ਲਾਸ਼ ਬਣਾ ਕੇ ਰੱਖ ਦਿੱਤਾ ਸੀ? ਗੱਡੀ ਸ਼ਹਿਰ ਤੋਂ ਬਾਹਰ ਵੱਲ ਜਾ ਰਹੀ ਸੀ। ਏਸੀ ਦੀ ਠੰਡਕ ਸੀ, ਪਰ ਬਲਵਿੰਦਰ ਸਿੰਘ ਦੇ ਅੰਦਰ ਜਵਾਲਾਮੁਖੀ ਦਹਿਕ ਰਿਹਾ ਸੀ। ਉਸਨੇ ਪਾਣੀ ਦੀ ਬੋਤਲ ਫੜੀ, ਉਸਦੇ ਹੱਥ ਕੰਬ ਰਹੇ ਸਨ। ਉਸਨੇ ਇੱਕ ਲੰਬਾ ਸਾਹ ਲਿਆ ਅਤੇ ਮੁੱਖ ਮੰਤਰੀ ਵੱਲ ਦੇਖ ਕੇ ਆਖਿਆ, "ਸਾਹਿਬ, ਤੁਸੀਂ ਸੋਚਦੇ ਹੋਵੋਗੇ ਕਿ ਮੈਂ ਸ਼ਰਾਬ ਜਾਂ ਜੂਏ ਵਿੱਚ ਬਰਬਾਦ ਹੋਇਆ ਹਾਂ। ਨਹੀਂ, ਮੈਨੂੰ ਬਰਬਾਦ ਕਰਨ ਵਾਲਾ ਕੋਈ ਨਸ਼ਾ ਨਹੀਂ, ਮੇਰਾ ਆਪਣਾ ਖੂਨ ਸੀ।" ਮੁੱਖ ਮੰਤਰੀ ਨੇ ਹੈਰਾਨ ਹੋ ਕੇ ਕਿਹਾ, "ਆਪਣਾ ਖੂਨ? ਕੀ ਮਤਲਬ?" ਬਲਵਿੰਦਰ ਸਿੰਘ ਦੀਆਂ ਅੱਖਾਂ ਸ਼ੀਸ਼ੇ ਰਾਹੀਂ ਬਾਹਰ ਦੇਖ ਰਹੀਆਂ ਸਨ, ਪਰ ਉਹ ਅਸਲ ਦੇ ਵਿੱਚ 10 ਸਾਲ ਪਿੱਛੇ ਜਾ ਚੁੱਕੀਆਂ ਸਨ। ਉਸਨੇ ਉਹ ਕਹਾਣੀ ਸ਼ੁਰੂ ਕੀਤੀ। "ਇਹ ਕਹਾਣੀ 2014 ਦੀ ਹੈ। ਇਹ ਗੱਲ 2014 ਤੋਂ ਸ਼ੁਰੂ ਹੁੰਦੀ ਹੈ। ਮੈਂ ਜਲੰਧਰ ਦਾ DSP city ਸੀ। ਮੇਰੇ ਕੋਲ ਇੱਕ ਕੇਸ ਆਇਆ। ਸ਼ਹਿਰ ਦੇ ਵਿੱਚ ਨਕਲੀ ਦਵਾਈਆਂ ਅਤੇ ਚਿੱਟੇ ਦਾ ਇੱਕ ਬਹੁਤ ਵੱਡਾ ਰੈਕਟ ਚੱਲ ਰਿਹਾ ਸੀ। ਮੈਂ ਦਿਨ ਰਾਤ ਇੱਕ ਕਰ ਦਿੱਤਾ। ਮੈਨੂੰ ਧਮਕੀਆਂ ਮਿਲੀਆਂ, ਪੈਸਿਆਂ ਦੀਆਂ ਆਫਰਾਂ ਵੀ ਆਈਆਂ, ਪਰ ਮੈਂ ਨਹੀਂ ਵਿਕਿਆ। ਤੁਹਾਨੂੰ ਪਤਾ ਹੈ ਮੇਰਾ ਅਸੂਲ ਕੀ ਸੀ? ਅਖੀਰ ਮੈਨੂੰ ਉਸ ਰੈਕਟ ਦੇ ਸਰਗਨਾ ਦਾ, ਜਿਹੜਾ ਕਿੰਗ ਪਿੰਨ ਸੀ, ਉਹਦਾ ਪਤਾ ਲੱਗ ਗਿਆ। ਮੇਰੇ ਕੋਲ ਪੱਕੇ ਸਬੂਤ ਆ ਗਏ ਸਨ। ਮੈਂ ਉਸ ਰਾਤ ਰੇਡ ਕਰਨੀ। ਉਹ ਰਾਤ ਮੇਰੀ ਜ਼ਿੰਦਗੀ ਦੀ ਅਖੀਰੀ ਰਾਤ ਬਣ ਗਈ।" ਬਲਵਿੰਦਰ ਸਿੰਘ ਦਾ ਗਲਾ ਭਰ ਆਇਆ। ਉਸਨੇ ਅੱਗੇ ਦੱਸਿਆ, "ਮੇਰੇ ਨਾਲ ਮੇਰਾ ਸਭ ਤੋਂ ਭਰੋਸੇਮੰਦ ਇੰਸਪੈਕਟਰ ਸੀ, ਜੈਦੇਵ। ਮੈਂ ਉਸ ਨੂੰ ਆਪਣਾ ਪੁੱਤ ਮੰਨਦਾ ਸੀ। ਮੇਰਾ ਆਪਣਾ ਕੋਈ ਪੁੱਤ ਨਹੀਂ ਸੀ, ਇਸ ਲਈ ਮੈਂ ਜੈਦੇਵ ਨੂੰ ਹੀ ਸਭ ਕੁਝ ਸਿਖਾਇਆ ਸੀ। ਉਸ ਰਾਤ ਮੈਂ ਜੈਦੇਵ ਨੂੰ ਕਿਹਾ ਹੈ ਕਿ ਅੱਜ ਅਸੀਂ ਵੱਡੀ ਮੱਛੀ ਫੜਨੀ ਹੈ, ਗੱਡੀ ਤਿਆਰ ਰੱਖ। ਅਸੀਂ ਇੱਕ ਗੋਦਾਮ ਤੇ ਛਾਪਾ ਮਾਰਿਆ। ਉੱਥੇ ਕਰੋੜਾਂ ਦਾ ਨਸ਼ਾ ਪਿਆ ਸੀ। ਮੈਂ ਖੁਸ਼ ਸੀ ਕਿ ਅੱਜ ਪੰਜਾਬ ਦੀ ਜਵਾਨੀ ਬਚ ਜਾਵੇਗੀ। ਮੈਂ ਸਬੂਤ ਇਕੱਠੇ ਕਰ ਰਿਹਾ ਸੀ ਕਿ ਅਚਾਨਕ ਮੇਰੇ ਪਿੱਛੋਂ ਗੋਲੀ ਚੱਲੀ।" ਮੁੱਖ ਮੰਤਰੀ ਸੁੰਨ ਹੋ ਕੇ ਸੁਣ ਰਹੇ ਸਨ। "ਫਿਰ ਕੀ ਹੋਇਆ?" "ਮੈਨੂੰ ਗੋਲੀ ਨਹੀਂ ਵੱਜੀ। ਮੇਰੀ ਗੋਲੀ ਬਿਲਕੁਲ ਹੀ ਮੇਰੇ ਕੋਲੋਂ ਦੀ ਲੰਘ ਗਈ।" ਆਖਰ ਮੈਨੂੰ ਗੋਲੀ ਨਹੀਂ ਵੱਜੀ ਸਾਹਿਬ, ਗੋਲੀ ਮੇਰੇ ਸਾਹਮਣੇ ਖੜ੍ਹੇ ਗਵਾਹ ਨੂੰ ਵੱਜ ਗਈ ਸੀ ਅਤੇ ਗੋਲੀ ਚਲਾਉਣ ਵਾਲਾ ਕੋਈ ਗੁੰਡਾ ਨਹੀਂ ਸੀ, ਉਹ ਮੇਰਾ ਆਪਣਾ ਪੁੱਤ ਜੈਦੇਵ ਹੀ ਸੀ। ਮੈਂ ਹੈਰਾਨ ਰਹਿ ਗਿਆ। ਮੈਂ ਪੁੱਛਿਆ, "ਜੈਦੇਵ, ਇਹ ਕੀ ਕੀਤਾ ਹੈ?" ਉਹ ਹੱਸਿਆ। ਉਸ ਦਾ ਉਹ ਹਾਸਾ ਮੈਂ ਅੱਜ ਤੱਕ ਨਹੀਂ ਭੁੱਲਿਆ। ਮੈਨੂੰ ਅੱਜ ਤੱਕ ਉਸ ਹਾਸੇ ਨੇ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਹੈ। ਉਸਨੇ ਕਿਹਾ, ਸੌਰੀ ਸਰ, ਪਰ ਮੈਂ ਇਸ ਗੋਦਾਮ ਦਾ ਮਾਲਕ ਮੈਨੂੰ 10 ਕਰੋੜ ਦੇ ਰਿਹਾ ਹੈ। ਤੁਹਾਡੀ ਇਮਾਨਦਾਰੀ ਨਾਲ ਮੇਰਾ ਢਿੱਡ ਨਹੀਂ ਭਰੇਗਾ। ਉਸਨੇ ਉਹ ਪਿਸਤੌਲ ਜਿਸ ਨਾਲ ਕਤਲ ਹੋਇਆ ਸੀ, ਮੇਰੇ ਹੱਥ ਦੇ ਵਿੱਚ ਫੜਾ ਦਿੱਤੀ ਅਤੇ ਖੁਦ ਆਪਣੀ ਵਰਦੀ ਪਾੜ ਕੇ ਬਾਹਰ ਭੱਜ ਗਿਆ। ਅਤੇ ਆਖਰ ਬਲਵਿੰਦਰ ਸਿੰਘ ਦੇ ਚਿਹਰੇ ਤੇ ਹੰਝੂ ਵਹਿ ਤੁਰੇ, ਜਿਵੇਂ ਜਿਵੇਂ ਉਹ ਕਹਾਣੀ ਸੁਣਾ ਰਹੇ ਸੀ। ਕੁਝ ਹੀ ਮਿੰਟਾਂ ਦੇ ਵਿੱਚ ਆਖਣ ਲੱਗੇ, ਪੁਲਿਸ ਫੋਰਸ ਵੀ ਆ ਗਈ। ਇਲਜ਼ਾਮ ਮੇਰੇ ਤੇ ਲੱਗ ਹੀ ਗਿਆ ਸੀ। ਅਖਬਾਰਾਂ ਦੇ ਵਿੱਚ ਖਬਰਾਂ ਵੀ ਛਪੀਆਂ, DSP ਨਿਕਲਿਆ ਸਮਗਲਰ, ਆਪਣੇ ਹੀ ਸਾਥੀ ਤੇ ਚਲਾਈ ਗੋਲੀ। ਮੇਰੀ ਵਰਦੀ ਲਾਹ ਲਈ ਗਈ, ਮੇਰੇ ਮੋਢਿਆਂ ਤੋਂ ਸਟਾਰ ਨੋਚ ਲਏ ਗਏ, ਮੈਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ। ਪਰ ਸਭ ਤੋਂ ਵੱਡਾ ਦੁੱਖ ਇਹ ਨਹੀਂ ਸੀ। ਸਭ ਤੋਂ ਵੱਡਾ ਦੁੱਖ ਇਹ ਸੀ ਕਿ ਜਦੋਂ ਮੇਰੀ ਪਤਨੀ ਨੂੰ ਇਹ ਖਬਰ ਮਿਲੀ, ਉਹ ਸਦਮਾ ਬਰਦਾਸ਼ਤ ਨਹੀਂ ਕਰ ਸਕੀ। ਉਹ ਉਸੇ ਰਾਤ ਦਿਲ ਦੇ ਦੌਰੇ ਦੇ ਨਾਲ ਮਰ ਗਈ। ਮੈਂ ਜੇਲ੍ਹ ਦੇ ਵਿੱਚ ਸੀ, ਆਪਣੀ ਜੀਵਨ ਸਾਥਣ ਦੇ ਅੰਤਿਮ ਸੰਸਕਾਰ ਤੇ ਵੀ ਨਹੀਂ ਜਾ ਸਕਿਆ। ਗੱਡੀ ਦੇ ਵਿੱਚ ਮੌਤ ਵਰਗਾ ਸਨਾਟਾ ਛਾ ਗਿਆ। ਮੁੱਖ ਮੰਤਰੀ ਦੀਆਂ ਅੱਖਾਂ ਦੇ ਵਿੱਚ ਵੀ ਪਾਣੀ ਸੀ। ਉਹਨਾਂ ਨੇ ਸੋਚਿਆ ਵੀ ਨਹੀਂ ਸੀ ਕਿ ਸਿਸਟਮ ਇੰਨਾ ਕਰੂਰ ਹੋ ਸਕਦਾ ਹੈ। ਬਲਵਿੰਦਰ ਸਿੰਘ ਨੇ ਆਪਣੇ ਮੈਲੇ ਕੁੜਤੇ ਦੀ ਜੇਬ ਵਿੱਚੋਂ ਇੱਕ ਪੁਰਾਣੀ ਮੁੜੀ ਤੁੜੀ ਫੋਟੋ ਕੱਢੀ ਅਤੇ ਜੈਦੇਵ ਦੀ ਫੋਟੋ ਸੀ। ਮੈਂ 7 ਸਾਲ ਜੇਲ੍ਹ ਕੱਟੀ ਹੈ ਸਾਹਿਬ। ਜਦੋਂ ਮੈਂ ਬਾਹਰ ਆਇਆ ਤਾਂ ਮੇਰਾ ਘਰ ਵਿਕ ਚੁੱਕਾ ਸੀ, ਮੇਰੀ ਇੱਜ਼ਤ ਮਿੱਟੀ ਹੋ ਚੁੱਕੀ ਸੀ। ਮੈਂ ਸੋਚਿਆ ਕਿ ਹੁਣ ਖੁਦਕੁਸ਼ੀ ਕਰ ਲਵਾਂ। ਫਿਰ ਮੈਂ ਸੋਚਿਆ ਨਹੀਂ, ਜਦੋਂ ਤੱਕ ਮੈਂ ਉਸ ਗੱਦਾਰ ਜੈਦੇਵ ਨੂੰ ਉਸਦੇ ਅੰਜਾਮ ਤੱਕ ਨਹੀਂ ਪਹੁੰਚਾਉਂਦਾ, ਮੇਰੀ ਆਤਮਾ ਨੂੰ ਸ਼ਾਂਤੀ ਨਹੀਂ ਮਿਲੇਗੀ। ਇਸੇ ਲਈ ਮੈਂ ਭਿਖਾਰੀ ਬਣਿਆ, ਕਿਉਂਕਿ ਭਿਖਾਰੀ ਦੀ ਗੱਲ ਕੋਈ ਨਹੀਂ ਸੁਣਦਾ, ਪਰ ਭਿਖਾਰੀ ਸਭ ਕੁਝ ਸੁਣ ਲੈਂਦਾ ਹੈ। ਮੁੱਖ ਮੰਤਰੀ ਨੇ ਪੁੱਛਿਆ, ਉਹ ਜੈਦੇਵ ਹੁਣ ਕਿੱਥੇ ਹੈ? ਕੀ ਉਹ ਫੜਿਆ ਗਿਆ? ਬਲਵਿੰਦਰ ਸਿੰਘ ਨੇ ਇੱਕ ਤਿੱਖੀ ਨਜ਼ਰ ਮੁੱਖ ਮੰਤਰੀ ਵੱਲ ਸੁੱਟੀ। ਇੱਕ ਕੌੜਾ ਸੱਚ ਬੋਲਿਆ, ਨਹੀਂ ਸਾਹਿਬ, ਉਹ ਫੜਿਆ ਨਹੀਂ ਗਿਆ। ਉਹ ਤਰੱਕੀ ਕਰ ਗਿਆ ਹੈ। ਅੱਜ ਕੱਲ੍ਹ ਉਹ ਤੁਹਾਡੇ ਹੀ ਸ਼ਹਿਰ ਲੁਧਿਆਣਾ ਦਾ SSP ਲੱਗਿਆ ਹੋਇਆ ਹੈ। ਉਹੀ SSP ਜੋ ਅੱਜ ਸਵੇਰੇ ਤੁਹਾਡੇ ਕਾਫਲੇ ਨੂੰ ਸਲਾਮੀ ਦੇ ਰਿਹਾ ਸੀ। ਉਸ ਦੀ ਵਰਦੀ ਤੇ ਲੱਗੇ ਸਟਾਰ ਮੇਰੀ ਇਮਾਨਦਾਰੀ ਦਾ ਖੂਨ ਪੀ ਕੇ ਚਮਕ ਰਹੇ ਨੇ। ਮੁੱਖ ਮੰਤਰੀ ਦੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ। ਲੁਧਿਆਣਾ ਦਾ SSP Jaidev, ਜਿਸ ਨੂੰ ਉਹ ਇੱਕ ਬਹੁਤ ਹੀ ਕਾਬਲ ਅਫਸਰ ਮੰਨਦੇ ਸਨ, ਉਹ ਇੱਕ ਕਾਤਲ ਅਤੇ ਗੱਦਾਰ ਹੈ। ਬਲਵਿੰਦਰ ਸਿੰਘ ਨੇ ਕਿਹਾ, ਪਰ ਸਾਹਿਬ, ਮੇਰੇ ਕੋਲ ਇੱਕ ਸਬੂਤ ਹੈ। ਉਸ ਰਾਤ ਜਦੋਂ ਜੈਦੇਵ ਨੇ ਗੋਲੀ ਚਲਾਈ ਸੀ, ਗੋਦਾਮ ਦੇ ਇੱਕ ਖੂੰਜੇ ਦੇ ਵਿੱਚ CCTV camera ਚੱਲ ਰਿਹਾ ਸੀ, ਜਿਸ ਬਾਰੇ ਜੈਦੇਵ ਨੂੰ ਪਤਾ ਨਹੀਂ ਸੀ। ਉਸ ਦੀ ਰਿਕਾਰਡਿੰਗ ਵਾਲੀ ਚਿੱਪ ਮੈਂ ਗ੍ਰਿਫਤਾਰ ਹੋਣ ਤੋਂ ਪਹਿਲਾਂ ਆਪਣੀ ਬੂਟ ਦੀ ਅੱਡੀ ਦੇ ਵਿੱਚ ਲੁਕਾ ਲਈ ਸੀ। ਉਹ ਅੱਜ ਵੀ ਮੇਰੇ ਕੋਲ ਹੈ। ਬਲਵਿੰਦਰ ਸਿੰਘ ਨੇ ਆਪਣੇ ਟੁੱਟੇ ਹੋਏ ਬੂਟ ਵੱਲ ਇਸ਼ਾਰਾ ਕੀਤਾ। ਮੁੱਖ ਮੰਤਰੀ ਸਮਝ ਗਏ ਕਿ ਹੁਣ ਕੀ ਕਰਨਾ ਹੈ। ਉਹਨਾਂ ਨੇ ਡਰਾਈਵਰ ਨੂੰ ਹੁਕਮ ਦਿੱਤਾ, ਗੱਡੀ ਸਿੱਧੀ ਲੁਧਿਆਣਾ SSP ਦਫ਼ਤਰ ਮੋੜੋ। ਅੱਜ ਇਨਸਾਫ ਹੋਵੇਗਾ ਅਤੇ ਸੜਕ ਤੇ ਹੀ ਹੋਵੇਗਾ। ਕੀ ਜੈਦੇਵ ਇੰਨੀ ਆਸਾਨੀ ਨਾਲ ਹਾਰ ਮੰਨ ਲਵੇਗਾ ਜਾਂ ਉਸ ਕੋਲ ਕੋਈ ਹੋਰ ਚਾਲ ਬਾਕੀ ਹੈ? ਲੁਧਿਆਣਾ SSP ਦਫ਼ਤਰ ਬਾਹਰ ਭਾਰੀ ਪੁਲਿਸ ਫੋਰਸ ਤਾਇਨਾਤ ਹੈ। ਮੁੱਖ ਮੰਤਰੀ ਦਾ ਕਾਫਲਾ ਸਾਇਰਨ ਵਜਾਉਂਦਾ ਹੋਇਆ ਅੰਦਰ ਦਾਖਲ ਹੁੰਦਾ ਹੈ। ਸਾਰੇ ਅਫਸਰ ਸਲੂਟ ਮਾਰ ਰਹੇ ਨੇ। ਲੁਧਿਆਣਾ ਦੇ SSP ਦਫ਼ਤਰ ਦੇ ਵਿੱਚ ਅੱਜ ਹਲਚਲ ਤੇਜ਼ ਸੀ। ਖਬਰ ਮਿਲੀ ਸੀ ਕਿ ਮੁੱਖ ਮੰਤਰੀ ਸਾਹਿਬ ਅਚਾਨਕ ਦੌਰੇ ਤੇ ਆ ਰਹੇ ਨੇ। SSP Jaidev ਆਪਣੀ ਵਰਦੀ ਨੂੰ ਠੀਕ ਕਰਦਾ ਹੋਇਆ ਗੇਟ ਤੇ ਸਵਾਗਤ ਲਈ ਖੜ੍ਹਾ ਸੀ। ਉਸ ਦੇ ਚਿਹਰੇ ਤੇ ਇੱਕ ਜੇਤੂ ਮੁਸਕਾਨ ਸੀ। ਉਸ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਮੁੱਖ ਮੰਤਰੀ ਉਸ ਦੀ ਤਾਰੀਫ਼ ਕਰਨ ਆ ਰਹੇ ਨੇ। ਗੱਡੀਆਂ ਰੁਕੀਆਂ, ਸੁਰੱਖਿਆ ਕਰਮਚਾਰੀ ਦੌੜੇ, ਮੁੱਖ ਮੰਤਰੀ ਗੱਡੀ ਵਿੱਚੋਂ ਉਤਰੇ। ਜੈਦੇਵ ਨੇ ਅੱਗੇ ਵਧ ਕੇ ਸਲੂਟ ਮਾਰਿਆ, "ਜੈ ਹਿੰਦ ਸਰ, welcome to Ludhiana." ਮੁੱਖ ਮੰਤਰੀ ਨੇ ਸਲੂਟ ਦਾ ਜਵਾਬ ਨਹੀਂ ਦਿੱਤਾ। ਉਹਨਾਂ ਦੇ ਚਿਹਰੇ ਤੇ ਇੱਕ ਗੰਭੀਰ ਖਾਮੋਸ਼ੀ ਸੀ। ਉਹਨਾਂ ਨੇ ਬਿਨਾਂ ਕੁਝ ਬੋਲੇ ਆਪਣੀ ਗੱਡੀ ਦਾ ਪਿਛਲਾ ਦਰਵਾਜ਼ਾ ਖੋਲ੍ਹਿਆ। ਜੈਦੇਵ ਹੈਰਾਨ ਸੀ ਕਿ ਮੁੱਖ ਮੰਤਰੀ ਖੁਦ ਦਰਵਾਜ਼ਾ ਕਿਉਂ ਖੋਲ੍ਹ ਰਹੇ ਨੇ। ਅਤੇ ਫਿਰ ਉਸ ਗੱਡੀ ਵਿੱਚੋਂ ਇੱਕ ਲੀਰਾਂ ਵਾਲਾ ਮੈਲਾ ਕੁਚੈਲਾ ਬਜ਼ੁਰਗ ਬਾਹਰ ਨਿਕਲਿਆ। ਇਹ ਬਲਵਿੰਦਰ ਸਿੰਘ ਸੀ। ਜੈਦੇਵ ਨੇ ਉਸ ਭਿਖਾਰੀ ਨੂੰ ਦੇਖ ਕੇ ਨੱਕ ਚੜ੍ਹਾਇਆ। ਉਸਨੇ ਸੋਚਿਆ, ਸ਼ਾਇਦ ਮੁੱਖ ਮੰਤਰੀ ਕਿਸੇ ਫਰਿਆਦੀ ਨੂੰ ਨਾਲ ਲਿਆਏ ਨੇ। ਉਸਨੇ ਗੁੱਸੇ ਨਾਲ ਆਪਣੇ ਜੂਨੀਅਰ ਨੂੰ ਇਸ਼ਾਰਾ ਕੀਤਾ, "ਇਸ ਬਾਬੇ ਨੂੰ ਸਾਈਡ ਤੇ ਕਰੋ, ਸਾਹਿਬ ਦੇ ਨਾਲ ਇਹੋ ਜਿਹੇ ਬੰਦੇ ਚੰਗੇ ਨਹੀਂ ਲੱਗਦੇ।" ਮੁੱਖ ਮੰਤਰੀ ਨੇ ਗਰਜਵੀਂ ਆਵਾਜ਼ ਦੇ ਵਿੱਚ ਕਿਹਾ, "ਖਬਰਦਾਰ ਜੈਦੇਵ, ਜੇ ਇਸ ਇਨਸਾਨ ਨੂੰ ਹੱਥ ਵੀ ਲਾਇਆ। ਇਹ ਮੇਰੇ ਖਾਸ ਮਹਿਮਾਨ ਨੇ, ਅੱਜ ਇਹ ਮੇਰੀ ਕੁਰਸੀ ਤੇ ਨਾਲ ਬੈਠਣਗੇ।" ਮੁੱਖ ਮੰਤਰੀ ਸਿੱਧਾ SSP ਦੇ ਕੈਬਨ ਦੇ ਵਿੱਚ ਗਏ ਅਤੇ SSP ਦੀ ਕੁਰਸੀ ਤੇ ਬੈਠਣ ਦੀ ਬਜਾਏ ਸਾਹਮਣੇ ਸੋਫੇ ਤੇ ਬੈਠ ਗਏ। ਬਲਵਿੰਦਰ ਸਿੰਘ ਨੂੰ ਉਹਨਾਂ ਨੇ ਆਪਣੇ ਨਾਲ ਬਿਠਾਇਆ। ਜੈਦੇਵ ਖੜ੍ਹਾ ਸੀ, ਉਸ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ। ਮੁੱਖ ਮੰਤਰੀ ਨੇ ਜੈਦੇਵ ਦੇ ਵੱਲ ਦੇਖਿਆ ਅਤੇ ਪੁੱਛਿਆ, "ਜੈਦੇਵ, ਤੂੰ ਇਸ ਇਨਸਾਨ ਨੂੰ ਪਹਿਚਾਣਦਾ ਹੈ?" ਜੈਦੇਵ ਨੇ ਬਲਵਿੰਦਰ ਵੱਲ ਗੌਰ ਦੇ ਨਾਲ ਦੇਖਿਆ। 10 ਸਾਲਾਂ ਦੀ ਗਰੀਬੀ ਅਤੇ ਦੁੱਖ ਨੇ ਬਲਵਿੰਦਰ ਦਾ ਚਿਹਰਾ ਬਦਲ ਦਿੱਤਾ ਸੀ, ਪਰ ਉਹ ਅੱਖਾਂ, ਉਹ ਅੱਖਾਂ ਜੈਦੇਵ ਨੂੰ ਚੁੱਭ ਰਹੀਆਂ ਸੀ। ਜੈਦੇਵ ਨੇ ਹੱਸ ਕੇ ਕਿਹਾ, "ਨਹੀਂ ਸਰ, ਮੈਂ ਰੋਜ਼ ਸੈਂਕੜੇ ਮੰਗਤਿਆਂ ਨੂੰ ਦੇਖਦਾ ਹਾਂ, ਕਿਸ ਕਿਸ ਨੂੰ ਯਾਦ ਰੱਖਾਂਗਾ?" ਬਲਵਿੰਦਰ ਸਿੰਘ ਨੇ ਹੌਲੀ ਜਿਹੀ ਕਿਹਾ, "ਤੂੰ ਮੈਨੂੰ ਭੁੱਲ ਸਕਦਾ ਹੈ ਜੈਦੇਵ, ਪਰ ਉਸ ਰਾਤ ਨੂੰ ਕਿਵੇਂ ਭੁੱਲੇਂਗਾ ਜਦੋਂ ਤੂੰ ਮੇਰੀ ਪਿੱਠ ਪਿੱਛੇ ਖੜ੍ਹ ਕੇ ਗੋਲੀ ਚਲਾਈ ਸੀ, ਤੂੰ ਮੇਰੀ ਵਰਦੀ ਲਾਹੀ ਸੀ, ਯਾਦ ਹੈ?" ਇਹ ਆਵਾਜ਼ ਸੁਣਦੇ ਹੀ ਜੈਦੇਵ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਬਲਵਿੰਦਰ ਸਰ, ਉਸਦੇ ਮੂੰਹੋਂ ਬੇਵੱਸ ਹੋ ਕੇ ਨਿਕਲਿਆ। ਪਰ ਜਲਦੀ ਹੀ ਉਸਨੇ ਆਪਣੇ ਆਪ ਨੂੰ ਸੰਭਾਲਿਆ। ਉਸਨੇ ਸੋਚਿਆ ਕਿ ਇਹ ਬੁੱਢਾ ਹੁਣ ਮੇਰਾ ਕੀ ਵਿਗਾੜ ਲਵੇਗਾ। ਉਸਨੇ ਆਕੜ ਕੇ ਕਿਹਾ, "ਓਹ, ਤਾਂ ਤੁਸੀਂ ਹੋ, ਜੇਲ੍ਹ ਤੋਂ ਛੁੱਟ ਗਏ। ਪਰ ਇੱਥੇ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਪੁਰਾਣੇ ਗਰਦੇ ਫਰੋਲਣ ਦਾ ਕੋਈ ਫਾਇਦਾ ਨਹੀਂ ਹੈ। ਕੋਰਟ ਨੇ ਤੁਹਾਨੂੰ ਦੋਸ਼ੀ ਮੰਨਿਆ ਸੀ।" ਮੁੱਖ ਮੰਤਰੀ ਨੇ ਕਿਹਾ, "ਕੋਰਟ ਸਬੂਤ ਮੰਗਦੀ ਹੈ, ਜੈਦੇਵ, ਅਤੇ ਸਬੂਤ ਕਈ ਵਾਰ ਉੱਥੇ ਹੁੰਦੇ ਨੇ ਜਿੱਥੇ ਕਿਸੇ ਦੀ ਨਜ਼ਰ ਨਹੀਂ ਜਾਂਦੀ।" ਬਲਵਿੰਦਰ ਸਿੰਘ ਨੇ ਆਪਣੇ ਪੈਰ ਤੋਂ ਉਹ ਫਟੀ ਹੋਈ ਜੁੱਤੀ ਲਾਹੀ। ਉਸਨੇ ਕੰਬਦੇ ਹੱਥਾਂ ਨਾਲ ਜੁੱਤੀ ਦੀ ਅੱਡੀ ਹੀਲ ਨੂੰ ਮਰੋੜਿਆ। ਉਸ ਦੇ ਅੰਦਰ ਇੱਕ ਛੋਟੀ ਜਿਹੀ ਜਗ੍ਹਾ ਬਣੀ ਹੋਈ ਸੀ। ਉਸ ਵਿੱਚੋਂ ਇੱਕ ਛੋਟੀ ਜਿਹੀ ਧੂੜ ਨਾਲ ਭਰੀ ਹੋਈ ਮੈਮੋਰੀ ਚਿੱਪ ਕੱਢੀ ਗਈ। ਜੈਦੇਵ ਦਾ ਰੰਗ ਪੀਲਾ ਪੈ ਚੁੱਕਿਆ ਸੀ। ਬਲਵਿੰਦਰ ਸਿੰਘ ਨੇ ਕਿਹਾ, "ਇਹ ਉਹ ਤੀਜੀ ਅੱਖ ਸੀ ਜੈਦੇਵ, ਜਿਸ ਨੂੰ ਤੂੰ ਦੇਖ ਨਹੀਂ ਸਕਿਆ ਸੀ। ਉਸ ਗੋਦਾਮ ਦੇ ਵਿੱਚ ਲੱਗੇ CCTV ਦੀ ਇਹ ਚਿੱਪ ਮੈਂ ਪੁਲਿਸ ਦੇ ਆਉਣ ਤੋਂ ਪਹਿਲਾਂ ਕੱਢ ਲਈ ਸੀ। ਮੈਂ ਜਾਣਦਾ ਸੀ ਕਿ ਜੇ ਮੈਂ ਇਹ ਉਦੋਂ ਦਿੱਤੀ ਤਾਂ ਤੂੰ ਅਤੇ ਤੇਰੇ ਉੱਪਰ ਬੈਠੇ ਅਫਸਰ ਇਸ ਨੂੰ ਗਾਇਬ ਕਰ ਦੇਣਗੇ। ਮੈਂ 10 ਸਾਲ ਇਸ ਮੌਕੇ ਦਾ ਇੰਤਜ਼ਾਰ ਕੀਤਾ ਹੈ।" ਮੁੱਖ ਮੰਤਰੀ ਨੇ ਤੁਰੰਤ ਉਹ ਚਿੱਪ ਆਪਣੇ ਲੈਪਟਾਪ ਦੇ ਵਿੱਚ ਪਾਈ। ਸਕਰੀਨ ਤੇ ਵੀਡੀਓ ਚੱਲ ਪਈ। ਦੁੱਧ ਵਾਂਗ ਸਾਫ਼ ਦਿਖਾਈ ਦੇ ਰਿਹਾ ਸੀ। ਜੈਦੇਵ ਪਿੱਛੋਂ ਗੋਲੀ ਮਾਰ ਰਿਹਾ ਹੈ, ਪਿਸਤੌਲ ਬਲਵਿੰਦਰ ਦੇ ਹੱਥ ਫੜਾ ਰਿਹਾ ਹੈ, ਪਰ ਪੈਸਿਆਂ ਦਾ ਬੈਗ ਵੀ ਚੁੱਕ ਰਿਹਾ ਹੈ। ਕੈਮਰੇ ਦੇ ਵਿੱਚ ਸੰਨਾਟਾ ਛਾ ਗਿਆ। ਸਿਰਫ ਲੈਪਟਾਪ ਦੀ ਆਵਾਜ਼ ਗੂੰਜ ਰਹੀ ਸੀ। ਜੈਦੇਵ ਪਸੀਨੇ ਦੇ ਨਾਲ ਭਿੱਜ ਗਿਆ। ਉਹ ਮੁੱਖ ਮੰਤਰੀ ਦੇ ਪੈਰਾਂ ਵਿੱਚ ਡਿੱਗ ਪਿਆ। "ਸਰ, ਮੈਨੂੰ ਮਾਫ਼ ਕਰ ਦਿਓ। ਮੇਰੇ ਕੋਲੋਂ ਗਲਤੀ ਹੋ ਗਈ ਹੈ। ਮੈਂ ਬਹਿਕ ਗਿਆ ਸੀ।" ਮੁੱਖ ਮੰਤਰੀ ਨੇ ਗੁੱਸੇ ਨਾਲ ਉਸ ਨੂੰ ਠੁੱਡਾ ਮਾਰਿਆ, "ਇਹ ਗਲਤੀ ਨਹੀਂ, ਇਹ ਗੱਦਾਰੀ ਹੈ। ਤੂੰ ਇੱਕ ਇਮਾਨਦਾਰ ਅਫਸਰ ਦੀ ਜ਼ਿੰਦਗੀ ਬਰਬਾਦ ਕੀਤੀ ਹੈ, ਉਸ ਦੀ ਪਤਨੀ ਮਾਰੀ ਅਤੇ ਵਰਦੀ ਨੂੰ ਦਾਗਦਾਰ ਕੀਤਾ ਹੈ।" ਮੁੱਖ ਮੰਤਰੀ ਨੇ ਬਾਹਰ ਖੜ੍ਹੇ ਆਈਜੀ ਨੂੰ ਅੰਦਰ ਆਉਣ ਲਈ ਕਿਹਾ, "ਆਈਜੀ ਸਾਹਿਬ, ਇਸ ਜੈਦੇਵ ਦੀ ਵਰਦੀ ਹੁਣੇ ਉਤਾਰੋ, ਇਸ ਨੂੰ ਗ੍ਰਿਫਤਾਰ ਕਰੋ ਅਤੇ ਇਸ ਤੇ ਉਹ ਸਾਰੀਆਂ ਧਾਰਾਵਾਂ ਲਗਾਓ ਜੋ ਇਸ ਨੇ ਬਲਵਿੰਦਰ ਸਿੰਘ ਤੇ ਲਗਵਾਈਆਂ ਸਨ।"
ਜੈਦੇਵ ਦੇ ਮੋਢਿਆਂ ਤੋਂ ਸਟਾਰ ਨੋਚ ਲਏ ਗਏ। ਉਸ ਨੂੰ ਹੱਥਕੜੀ ਲਗਾ ਕੇ ਉਸੇ ਦਫ਼ਤਰ ਵਿੱਚੋਂ ਘੜੀਸਦੇ ਹੋਏ ਬਾਹਰ ਲਿਜਾਇਆ ਗਿਆ, ਜਿੱਥੇ ਉਹ ਕੁਝ ਪਲ ਪਹਿਲਾਂ ਰਾਜਾ ਬਣਿਆ ਬੈਠਾ ਸੀ। ਫਿਰ ਮੁੱਖ ਮੰਤਰੀ ਬਲਵਿੰਦਰ ਸਿੰਘ ਵੱਲ ਮੁੜੇ। ਉਹਨਾਂ ਨੇ ਆਪਣੀ ਜੇਬ ਵਿੱਚੋਂ ਆਪਣਾ ਰੁਮਾਲ ਕੱਢਿਆ ਅਤੇ ਬਲਵਿੰਦਰ ਸਿੰਘ ਦੇ ਹੰਝੂ ਪੂੰਝੇ। ਮੁੱਖ ਮੰਤਰੀ ਨੇ ਕਿਹਾ, "ਸਰ, ਮੈਂ ਤੁਹਾਡੇ ਬੀਤੇ ਹੋਏ 10 ਸਾਲ ਵਾਪਸ ਨਹੀਂ ਲਿਆ ਸਕਦਾ, ਤੁਹਾਡੀ ਪਤਨੀ ਵਾਪਸ ਨਹੀਂ ਲਿਆ ਸਕਦਾ, ਪਰ ਮੈਂ ਤੁਹਾਡਾ ਮਾਣ ਵਾਪਸ ਕਰ ਸਕਦਾ ਹਾਂ।" ਮੁੱਖ ਮੰਤਰੀ ਨੇ ਆਈਜੀ ਨੂੰ ਹੁਕਮ ਦਿੱਤਾ, "ਅੱਜ ਤੋਂ ਬਲਵਿੰਦਰ ਸਿੰਘ ਜੀ ਦੇ ਸਾਰੇ ਇਲਜ਼ਾਮ ਰੱਦ ਕੀਤੇ ਜਾਂਦੇ ਨੇ। ਇਹਨਾਂ ਨੂੰ ਪਿਛਲੇ 10 ਸਾਲਾਂ ਦੀ ਤਨਖਾਹ ਵਿਆਜ ਸਮੇਤ ਦਿੱਤੀ ਜਾਵੇਗੀ ਅਤੇ ਅੱਜ ਇਸ ਦਫ਼ਤਰ ਤੋਂ ਇੱਕ ਭਿਖਾਰੀ ਵਾਂਗ ਨਹੀਂ, ਇੱਕ DSP ਵਾਂਗ ਜਾਣਗੇ।" ਜਦੋਂ ਬਲਵਿੰਦਰ ਸਿੰਘ ਦਫ਼ਤਰ ਤੋਂ ਬਾਹਰ ਆਏ ਤਾਂ ਨਜ਼ਾਰਾ ਬਦਲ ਚੁੱਕਾ ਸੀ। ਪੁਲਿਸ ਦੀ ਪੂਰੀ ਟੁਕੜੀ ਲਾਈਨ ਬਣਾ ਕੇ ਖੜ੍ਹੀ ਸੀ। ਭਾਵੇਂ ਬਲਵਿੰਦਰ ਸਿੰਘ ਨੇ ਫਟੇ ਹੋਏ ਕੱਪੜੇ ਪਾਏ ਹੋਏ ਸੀ, ਪਰ ਉਹਨਾਂ ਦੀ ਚਾਲ ਦੇ ਵਿੱਚ ਉਹੀ ਪੁਰਾਣੀ ਸ਼ਾਨ ਸੀ। ਜਿਵੇਂ ਹੀ ਉਹ ਪੌੜੀਆਂ ਉਤਰੇ, ਆਈਜੀ ਅਤੇ ਸਾਰੇ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਗਾਰਡ ਆਫ ਆਨਰ ਦਿੱਤਾ। ਸਭ ਨੇ ਇੱਕੋ ਲੈਅ ਦੇ ਵਿੱਚ ਸਲੂਟ ਮਾਰਿਆ। ਬਲਵਿੰਦਰ ਸਿੰਘ ਨੇ ਕੰਬਦੇ ਹੱਥਾਂ ਨਾਲ ਸਲੂਟ ਦਾ ਜਵਾਬ ਵੀ ਦਿੱਤਾ। ਉਹਨਾਂ ਦੀਆਂ ਅੱਖਾਂ ਦੇ ਵਿੱਚ ਅੱਜ ਦੁੱਖ ਦੇ ਨਹੀਂ, ਸਕੂਨ ਦੇ ਹੰਝੂ ਸਨ। ਮੁੱਖ ਮੰਤਰੀ ਨੇ ਉਹਨਾਂ ਦਾ ਹੱਥ ਫੜਿਆ ਅਤੇ ਕਿਹਾ, "ਚੱਲੋ ਸਰ, ਮੈਂ ਤੁਹਾਨੂੰ ਘਰ ਛੱਡ ਕੇ ਆਵਾਂਗਾ। ਅੱਜ ਤੋਂ ਪੰਜਾਬ ਪੁਲਿਸ ਤੁਹਾਡਾ ਕਰਜ਼ਦਾਰ ਹੈ, ਤੁਹਾਡੀ ਪੰਜਾਬ ਪੁਲਿਸ ਕਰਜ਼ਦਾਰ ਹੈ।" ਦੋਸਤੋ, ਸੱਚ ਪਰੇਸ਼ਾਨ ਹੋ ਸਕਦਾ ਹੈ, ਪਰ ਹਾਰ ਨਹੀਂ ਹੋ ਸਕਦਾ। ਬਲਵਿੰਦਰ ਸਿੰਘ ਵਰਗੇ ਅਫਸਰ ਭਾਵੇਂ ਸਿਸਟਮ ਹੱਥੋਂ ਹਾਰ ਜਾਣ, ਪਰ ਵਕਤ ਇੱਕ ਅਜਿਹਾ ਇਨਸਾਫ ਕਰਦਾ ਹੈ ਕਿ ਬਾਦਸ਼ਾਹ ਭਿਖਾਰੀ ਬਣ ਜਾਂਦੇ ਨੇ ਤੇ ਭਿਖਾਰੀ ਬਾਦਸ਼ਾਹ। ਜੇ ਤੁਹਾਨੂੰ ਇਸ ਕਹਾਣੀ ਨੇ ਭਾਵੁਕ ਕੀਤਾ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ। ਇਮਾਨਦਾਰੀ ਜਿੰਦਾਬਾਦ।